ਗੁੜ ਦੀਆਂ ਚਿੜੀਆਂ ਵੇਚਣ ਵਾਲਾ। ਹੜਵਾਂ ਬਾਹਰ ਨਿਕਲੀਆਂ ਹੋਈਆਂ, ਮੂੰਹ ਤੇ ਜ਼ਰਦੀ, ਅੱਖਾਂ ਅੰਦਰ ਨੂੰ ਧਸੀਆਂ ਹੋਈਆਂ। ਇਹ ਹੁਲੀਆ ਬਾਬੇ ਮੌਲੇ ਦਾ ਏ। ਇਹਦੇ ਇੱਕ ਹੱਥ ਟੱਲੀ ਏ। ਇਸ ਟੱਲੀ ਦਾ ਕਾਲਾ ਸਿਆਹ ਰੰਗ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਹੈ ਜੋ ਇਹ ਬਾਬੇ ਮੌਲੇ ਨੂੰ ਇਹਦੇ ਖਾਨਦਾਨੀ ਵਿਰਸੇ ਚੋਂ ਮਿਲੀ ਹੋਈ ਏ। ਇਹ ਟੱਲੀ ਉਦੋਂ ਵੱਜਦੀ ਏ ਜਦੋਂ ਉਹ ਆਪਣੀ ਵਸਤੀ ਵਿੱਚੋਂ ਨਿਕਲ ਕੇ ਦੂਜੀ ਵਸਤੀ ਵੱਲ ਮੁੜ ਪੈਂਦਾ ਹੈ, ਤਾਂ ਜੋ ਉਹਦੇ ਗਾਹਕਾਂ ਨੂੰ ਪਤਾ ਲੱਗ ਜਾਵੇ। ਜਦੋਂ ਇਹ ਮਾਸੂਮ ਗਾਹਕ ਟੱਲੀ ਦੀ ਆਵਾਜ਼ ਸੁਣਦੇ ਨੇ, ਉਹ ਆਪਣੀਆਂ ਮਾਵਾਂ ਕੋਲੋਂ ਹੱਸ ਕੇ, ਰੋ ਕੇ ਜਾਂ ਖੋਹ ਖਿੰਝ ਕੇ ਪੈਸਾ ਲੈ ਆਉਂਦੇ ਨੇ। ਜਦੋਂ ਉਹ ਇਹਦੇ ਵੱਲ ਨੱਸਦੇ ਨੇ ਤਾਂ ਮੌਲੇ ਦੀ ਖੁਸ਼ੀ ਦਾ ਕੋਈ ਓੜਕ ਨਹੀਂ ਰਹਿੰਦਾ। ਇਹ ਖੁਸ਼ੀ ਉਹਦੇ ਲਈ ਕਾਰੂਨ ਦੇ ਖਜ਼ਾਨੇ ਨਾਲੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੁੰਦੀ।